ਹਾਂਜੀ ਦੋਸਤੋ, ਜੇਕਰ ਤੁਸੀਂ ਜਾਣਨਾ ਚਾਹੁੰਦੇ ਆ ਕਿ ਤੁਹਾਡੇ ਉੱਤੇ ਕਿਸੇ ਪ੍ਰਕਾਰ ਦੀ ਕੋਈ FIR ਦਰਜ ਤਾਂ ਨਹੀਂ ਹੋਈ ਹੋਈ, ਕਿਉਂਕਿ ਬਹੁਤ ਸਾਰੇ ਲੋਕੀ ਆ ਜਿਹੜੇ ਥਾਣੇ ਜਾਣ ਤੋਂ ਗੁਰੇਜ਼ ਕਰਦੇ ਆ ਤੇ ਉਹ ਆਪਣੇ ਘਰੇ ਬੈਠੇ ਹੀ ਆਪਣੀ ਕੋਈ ਵੀ ਜੇ ਕੋਈ FIR ਉਹਨਾਂ ਦੇ ਉੱਤੇ ਹੋਈ ਆ ਤਾਂ ਉਹਨੂੰ ਚੈੱਕ ਕਰ ਸਕਦੇ ਆ, ਕਿਉਂਕਿ ਅੱਜ ਕੱਲ੍ਹ ਸਾਰਾ ਕੁਝ ਆਨਲਾਈਨ ਡਾਟਾ ਪਿਆ। ਤੁਸੀਂ ਕਿੱਦਾਂ ਚੈੱਕ ਕਰ ਸਕਦੇ ਆ, ਇਸ ਵੀਡੀਓ ਨੂੰ ਜਰੂਰ ਧਿਆਨ ਨਾਲ ਦੇਖਿਓ ਤੇ ਇਹ ਵੀਡੀਓ ਨੂੰ ਆਪਣੇ ਦੋਸਤਾਂ, ਮਿੱਤਰਾਂ, ਸੱਜਣਾਂ ਨਾਲ ਜਰੂਰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਨਫੋਰਮੇਸ਼ਨ ਪਹੁੰਚ ਸਕੇ। ਸੋ ਦੇਖਣੇ ਵਾਸਤੇ ਇਹ ਵੀਡੀਓ ਨੂੰ ਪੂਰਾ ਦੇਖਿਓ ਜੀ। ਸਭ ਤੋਂ ਪਹਿਲਾਂ ਤੁਸੀਂ ਗੂਗਲ ਤੇ ਜਾ ਕੇ CCTNS search ਕਰਨਾ ਹੈ। ਉਸ ਤੋਂ ਬਾਅਦ ਆਪਣਾ ਨਾਮ ਉੱਪਰ ਮੈਂਸ਼ਨ ਕਰਨਾ ਹੈ ਤੇ ਫੋਨ ਨੰਬਰ ਮੈਂਸ਼ਨ ਕਰਕੇ ਇੱਕ OTP ਆਊਗਾ। OTP ਨੂੰ ਤੁਸੀਂ ਇੱਥੇ ਫਿਲ ਕਰ ਲਿਓ। ਫਿਲ ਕਰਨ ਤੋਂ ਬਾਅਦ ਇੱਕ ਜਿਹੜਾ ਕੈਪਚਾ ਆਊਗਾ, ਉਹਨੂੰ ਕੈਪਚੇ ਨੂੰ ਵੀ ਭਰ ਲਿਓ। ਕੈਪਚਾ ਭਰਨ ਤੋਂ ਬਾਅਦ ਆਹ ਸਾਈਟ ਖੁੱਲ੍ਹ ਕੇ ਆਊਗੀ ਪ੍ਰੋਕਲੇਮ ਅਫੈਂਡਰ ਵਾਲੀ, ਇਹਨੂੰ ਓਕੇ ਕਰ ਲਿਓ। ਪ੍ਰੋਕਲੇਮ ਅਫੈਂਡਰ ਨੂੰ ਓਕੇ ਕਰਨ ਤੋਂ ਬਾਅਦ ਜਿਹੜੀ ਜਿਹੜੀ ਤੁਹਾਡਾ ਨਾਮ, ਨੰਬਰ, ਤੁਹਾਡਾ ਡਿਸਟ੍ਰਿਕਟ ਆ, ਤੁਹਾਡੇ ਸਟੇਟ ਆ, ਉਹਨੂੰ ਆਪਣਾ ਫਿਲ ਕਰਨ ਤੋਂ ਬਾਅਦ ਜੇਕਰ ਤੁਹਾਡਾ ਨਾਮ, ਨੰਬਰ ਇੱਥੇ ਮੈਂਸ਼ਨ ਹੁੰਦਾ ਤਾਂ ਇਹਦਾ ਮਤਲਬ ਤੁਹਾਡੇ ਉੱਤੇ FIR ਹੋਈ ਹੋਈ ਹੈ। ਜੇ ਕੁਝ ਵੀ ਨਹੀਂ ਸ਼ੋਅ ਕਰਦਾ, ਨਾਟ ਫਾਊਂਡ ਸ਼ੋਅ ਕਰਦਾ, ਇਹਦਾ ਮਤਲਬ ਆ ਤੁਹਾਡੇ ਉੱਤੇ ਕੋਈ ਵੀ ਜਿਹੜੀ FIR ਵਗੈਰਾ ਦਰਜ ਨਹੀਂ ਹੋਈ ਹੋਈ, ਆਨਲਾਈਨ ਨਹੀਂ ਰਿਕਾਰਡ ਬੋਲਦਾ ਉਹਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ, ਜਿਹੜੇ ਬੰਦਿਆਂ ਨੂੰ ਇਹ ਜ਼ਰੂਰਤ ਹੈ ਉਹਨਾਂ ਤੱਕ ਜ਼ਰੂਰ ਪੁੱਜਦੀ ਕਰ।